ਉੱਤੋਂ ਗੱਡੀ ਆਈ, ਇੱਥੇ ਦੋ ਕੁੜੀਆਂ ਨੇ ਬੱਚੇ ਸੁੱਟਤੇ।
ਕਿੰਨੇ ਬੱਚੇ ਸੀਗੇ?
ਦੋ ਸੀ, ਦੋਨੋਂ ਕੁੜੀਆਂ ਕੋਲ ਇੱਕ ਇੱਕ ਸੀ, ਨਿੱਕੇ ਨਿੱਕੇ ਬੱਚੇ, ਜੰਮਦੇ ਬੱਚੇ ਸੀ। ਨਾਲੇ ਦੇ ਸੱਟ ਕੇ, ਜੋ ਨਾਲੇ ਦੇ ਸੱਟ ਕੇ ਚਲਾ ਗਈਆਂ ਤਾਂ ਪੁੱਛਣ ਵਾਲਾ ਹੋਵੇ ਜੰਮਣਾ ਕਾਹਤੋਂ ਸੀ? ਉਹ ਐਕਟਿਵਾ ਤੇ ਆਈਆਂ ਸੀ ਭਾਈ, ਚਿੱਟੇ ਰੰਗ ਦੇ ਐਕਟਿਵਾ ਸੀ ਉਹ, ਸ਼ੂ ਕਾਲੀਆਂ ਐਨਕਾਂ ਲੱਗੀਆਂ ਹੋਈਆਂ ਸੀ ਦੋਨਾਂ ਦੇ, ਅਮੀਰ ਘਰ ਦੀਆਂ ਸੀ।
ਵੀ ਕਿਸਮਤਾਂ ਨਾਲ ਮਿਲਦੇ ਨੇ, ਇਹਨਾਂ ਦੇ ਬੱਚੇ ਹੋ ਕੇ ਨਾਲੇ ਸੱਟ ਗਈਆਂ।
ਗੰਦੇ ਨਾਲੇ ਸੁੱਟ ਗਏ। ਦੇਖੋ ਪਾਣੀ ਦੇਖੋ ਤੁਸੀਂ ਕਿ ਮੈਨੂੰ ਤਾਂ ਸ਼ਰਮ ਆਉਂਦੀ ਪਈ ਹੈ।
ਹੁਣ ਇਹ ਨਹੀਂ ਪਤਾ ਕਿ ਬੱਚਾ ਕਿੱਥੇ ਪੂਰਾ ਹੋ ਗਿਆ।
ਇੱਕ ਬੱਚੇ ਦੀ ਜਿਹੜੀ ਹੈ ਲਾਸ਼ ਮਿਲਦੀ ਹੈ ਤਾਂ ਸਨਸਨੀ ਫੈਲ ਜਾਂਦੀ ਹੈ। ਜੋ ਪਿੱਛੇ ਲਾਸ਼ ਦੇਖ ਰਹੇ ਹੋ ਕਿ ਇਹ ਨਾਲਾ ਗੰਦਾ ਨਾਲਾ ਹੈ ਜੋ Tajpur Road ਤੇ ਮੌਜੂਦ ਹੈ, ਜਿੱਥੇ ਇੱਕ ਨਿੱਕੇ ਬੱਚੇ ਦੀ ਜਿਹੜੀ ਹੈ ਕਿ ਡੈੱਡ ਬੋਡੀ ਮਿਲਦੀ ਹੈ, ਜੋ ਚਸ਼ਮਦੀਦ ਵੱਲੋਂ ਕਢਾਇਆ ਨਾ।
ਹੱਦ ਹੋ ਗਈ ਇਹ ਜੀ ਸੰਸਾਰ ਦੇ ਵਿੱਚ ਕਿ ਨਿੱਕੇ ਨਿੱਕੇ ਬੱਚਿਆਂ ਨੂੰ ਜੰਮ ਕੇ ਤੁਸੀਂ ਮਾਰਦੀਆਂ ਪਈਆਂ, ਵੱਡੇ ਘਰ ਦੀਆਂ ਕੁੜੀਆਂ।
ਕੀ ਨਾਮ ਹੈ ਤੇਰਾ?
ਹਰਿੰਦਰ ਸਿੰਘ।
ਕੀ ਹੋਇਆ ਕੀ ਹੈ?
ਇੱਥੇ ਹੋਇਆ ਭਾਜੀ ਵੱਲਾ ਕੀ ਗੱਲ, ਜਦੋਂ ਆਏ ਆ ਉੱਥੋਂ ਮੈਂ 1:15 ਵਜੇ ਛੁੱਟੀ, ਲੰਚ ਟਾਈਮ ਸੀ ਮੇਰਾ, ਬਾਊ ਨੇ ਗੱਡੀ ਭਰਤੀ, ਮੈਂ ਇੱਥੇ ਗੱਡੀ ਹਜੇ ਮੈਂ ਯੂ ਟਰਨ ਮਾਰਦਾ ਹੀ ਪਿਆ, ਉੱਤੋਂ ਗੱਡੀ ਆਈ, ਇੱਥੇ ਦੋ ਕੁੜੀਆਂ ਨੇ ਬੱਚੇ ਸੁੱਟਤੇ।
ਕਿੰਨੇ ਬੱਚੇ ਸੀਗੇ?
ਦੋ ਸੀ, ਦੋਨੋਂ ਕੁੜੀਆਂ ਕੋਲ ਇੱਕ ਇੱਕ ਸੀ,
ਇੱਕ ਤੇ ਉਹ ਬੱਚੇ ਫਿਰ ਕਿੰਨੇ ਚੱਲਦੇ ਸੀਗੇ, ਛੋਟੇ ਛੋਟੇ ਸੀਗੇ?
ਨਿੱਕੇ ਨਿੱਕੇ ਬੱਚੇ, ਜੰਮਦੇ ਬੱਚੇ ਸੀ।
ਅੱਛਾ
ਹਾਂਜੀ, ਇੱਕ ਨੇ ਏਦਾਂ ਇੰਨਾ ਬੰਨਿਆ ਹੋਇਆ ਸੀ, ਆਪਾਂ ਝੂਠ ਨਹੀਂ ਬੋਲਦੇ।
ਅੱਛਾ, ਨਾਲੇ ਸੱਟ ਕੇ ਚਲੀਆਂ ਗਈਆਂ।
ਨਾਲੇ ਦੇ ਸੱਟ ਕੇ, ਜੋ ਨਾਲੇ ਦੇ ਸੱਟ ਕੇ ਚਲਾ ਗਈਆਂ ਤਾਂ ਪੁੱਛਣ ਵਾਲਾ ਹੋਵੇ ਜੰਮਣਾ ਕਾਹਤੋਂ ਸੀ?
ਹਾਂ ਹੂੰ ਅਰੇ
ਪਰ ਮੇਰੀ ਗੱਲ ਸੁਣੋ, ਪਰ ਇਹ ਨਜਾਇਜ਼ ਕੀਤਾ ਸਾਰਿਆਂ ਨੇ, ਹਰੇਕ ਚੀਜ਼।
ਕੱਢ ਲਿੱਤਾ ਗਿਆ, ਰੈਸਕਿਊ ਕਰ ਲਿੱਤਾ ਗਿਆ।
ਇੱਕ ਬੱਚਾ ਕੱਢਿਆ, ਅਜੇ ਇੱਕ ਅੰਦਰ ਹੀ ਆ।
ਕਿੰਨਾਂ ਨੇ ਕੱਢਿਆ?
ਇਹ ਪਤਾ ਨਹੀਂ ਮਛੁਆਰਿਆਂ ਨੇ ਕੱਢਿਆ ਕਿਹਨਾਂ ਨੇ ਕੱਢਿਆ, ਉਹ ਬੱਚਾ ਅਜੇ ਅੰਦਰ ਹੀ ਆ। ਬੱਚਾ ਵੀ ਕਰ ਲਓ, ਇੱਕ ਬੰਦਾ ਕਹਿ ਰਿਹਾ ਮੇਰੀ ਜਨਾਨੀ ਵੀ ਅੰਦਰ ਆ, 5 ਦਿਨ ਦੀ ਪਿੱਛੇ ਆ ਰਹੀ ਆ।
ਹਾਂ
ਤੁਸੀਂ ਲਾਸ਼ ਦੇਖਦੇ 5 ਦਿਨ ਦੀ ਸੜੀ ਹੋਈ, ਘੱਟੋ ਘੱਟ ਇੰਟਰਵਿਊ ਤਾਂ ਲਵੋ ਤੇ 5 ਦਿਨ ਦੀ ਲਾਸ਼ ਤੁਸੀਂ ਇੱਥੇ ਲੱਭਦੇ ਪਏ ਹੋ।
ਹੂੰ ਹੂੰ ਨਹੀਂ, ਜਦੋਂ ਤੁਸੀਂ ਇੱਥੋਂ ਲੰਘਦੇ ਪਏ ਸੀ, ਤੁਹਾਡੇ ਸਾਹਮਣੇ ਸਾਰਾ ਕਾਰਾ ਹੋਇਆ?
ਮੇਰੇ ਸਾਹਮਣੇ ਕਾਂਡ ਹੋਇਆ, ਮੈਂ ਉਹ ਦੱਸੂਗਾ, ਮੈਂ ਪਿੱਠ ਪਿੱਛੇ ਨਹੀਂ ਦੱਸਦਾ।
ਨਹੀਂ, ਉਹ ਭੱਜ ਗਈਆਂ ਸੀ ਫਿਰ?
ਉਹ ਤਾਂ ਨਿਕਲ ਗਿਆ, ਮੇਰੀ ਬਲੇਰੋ ਵਾਲਾ ਗੱਡੀ ਵਾਲਾ ਵਿਚਾਰਾ ਪਿੱਛੇ ਲੱਗਿਆ।
ਹਾਂ, ਕਿ ਕਿਹਦੇ ਤੇ ਆਈਆਂ ਸੀ ਉਹ?
ਉਹ ਐਕਟਿਵਾ ਤੇ ਆਈਆਂ ਸੀ ਭਾਈ, ਚਿੱਟੇ ਰੰਗ ਦੇ ਐਕਟਿਵਾ ਸੀ ਉਹ, ਸ਼ੂ ਕਾਲੀਆਂ ਐਨਕਾਂ ਲੱਗੀਆਂ ਹੋਈਆਂ ਸੀ ਦੋਨਾਂ ਦੇ, ਅਮੀਰ ਘਰ ਦੀਆਂ ਸੀ ਬਸ।
ਐ ਬੱਚੇ ਸੀਗੇ, ਸੱਟ ਕੇ ਚਲੇ ਗਈਆਂ। ਫਿਰ ਪੁਲਿਸ ਆਈ?
ਪਰ ਸਾਨੂੰ ਇੰਨਾ ਦੁੱਖ ਲੱਗਿਆ ਨਾ, ਮੈਂ ਕਹਿੰਦਾ ਮੈਂ ਛਾਲ ਮਾਰ ਦੂੰ ਬੱਚਾ ਕੱਲ੍ਹ ਨੂੰ, ਪਰ ਮੈਂ ਪੁਲਿਸ ਆਈ ਆ, ਭਾਵੇਂ ਅੱਧਾ ਘੰਟਾ ਲੇਟ ਆਈ ਆ ਭਾਜੀ, ਮੈਨੂੰ ਨਹੀਂ ਪਤਾ।
ਪੁਲਿਸ ਆਈ?
ਮੈਂ ਤਾਂ ਮਾਲ ਛੱਡ ਕੇ ਆ ਗਿਆ ਸੀ, ਉਦੋਂ ਵੀ ਪੱਤਰਕਾਰਾਂ ਨੇ ਇੰਟਰਵਿਊ ਲਿੱਤਾ ਮੇਰਾ। ਮੈਂ ਕਿਹਾ ਭਾਜੀ ਐਕਚੁਅਲੀ ਵਾਲਾ ਕੀ ਗੱਲ ਕਿ ਭਾਜੀ ਮੈਂ ਸਿਰਫ ਗੱਡੀ ਲੈ ਕੇ ਆਇਆ, ਮਾਲ ਛੱਡ ਕੇ ਆਇਆ, ਮੈਂ ਮਾਲ ਛੱਡ ਕੇ ਵੀ ਗੱਡੀ ਇੱਥੇ ਖੜੀ ਕੀਤੀ।
ਗਲਤ ਕੰਮ ਹੋ ਰਹੇ ਨੇ।
ਬਿਲਕੁਲ ਜੀ, ਗਲਤ ਕੰਮ ਹੈ।
ਭਾਜੀ ਤੁਹਾਡੇ ਚਲਾਨ ਕੱਟਦੇ ਹੋ।
ਇਹ ਕੀ ਹੋਣਾ ਚਾਹੀਦਾ ਵੈਸੇ?
ਹਾਂਜੀ।
ਚਲੋ, ਕੀ ਕਾਰਵਾਈ ਕੀ ਹੋਣੀ ਚਾਹੀਦੀ ਵੈਸੇ? ਕਾਰਵਾਈ ਕੀ ਹੋਣੀ ਚਾਹੀਦੀ ਨਜਾਇਜ਼ ਇੱਧਰ ਹੋਣਾ ਜੋ ਬੱਚਿਆਂ ਨੂੰ ਜੋ ਇੱਦਾਂ ਸੱਟ ਕੇ ਚਲੇ ਜਾਂਦੇ ਨੇ?
ਕਾਰਵਾਈ ਤਾਂ ਇਹ ਹੋਣੀ ਚਾਹੀਦੀ ਹੈ, ਜਿਹੜੇ ਦੋਸ਼ੀ ਆ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਜਿਨ੍ਹਾਂ ਨੇ ਬੱਚੇ ਜੰਮ ਕੇ ਨਾਲੇ ਸੁੱਟੇ ਆ, ਉਹ ਵੀ ਗੰਦੇ ਨਾਲੇ।
ਗੰਦੇ ਨਾਲੇ ਸੱਟਦਾ ਤੇ ਉਹ ਕਸੂਰ ਕੀ ਸੀ ਉਹ ਨਵ ਜੰਮੇ ਬੱਚਿਆਂ ਦਾ?
ਕਸੂਰ ਕੀ ਪਤਾ ਕੀ ਹੋ ਸਕਦਾ ਹੈ।
ਕਈ ਦੁਆਵਾਂ ਮੰਗਦੇ ਨੇ, ਕਈ ਬੱਚਿਆਂ ਦੀ ਕੋਖ ਭਰਵਾਉਂਦੇ ਨੇ, ਕਈ ਫਲ ਲੈ ਕੇ ਆਉਂਦੇ ਨੇ, ਲੇਕਿਨ ਬੱਚੇ ਵੀ ਕਿਸਮਤਾਂ ਨਾਲ ਮਿਲਦੇ ਨੇ। ਇਹਨਾਂ ਦੇ ਬੱਚੇ ਹੋ ਕੇ ਨਾਲੇ ਸੱਟ ਗਈਆਂ।
ਗੰਦੇ ਨਾਲੇ ਸੁੱਟ ਗਏ। ਦੇਖੋ ਪਾਣੀ ਦੇਖੋ ਤੁਸੀਂ ਕਿ ਮੈਨੂੰ ਤਾਂ ਸ਼ਰਮ ਆਉਂਦੀ ਪਈ ਹੈ।
ਬਾਈ ਅੱਗੇ ਆ ਯਾਰ, ਤੂੰ ਵੀ ਬਾਈ ਅੱਗੇ ਆ। ਨਾ ਨਾ ਨਾ, ਮੈਂ ਉਹ ਨਹੀਂ ਕਹਿ ਰਿਹਾ ਕਿ ਇੱਧਰ ਦੇ ਬੰਦੇ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਜਿਹੜੇ ਨਵਜੰਮੇ ਬੱਚੇ ਸੱਟ ਕੇ ਚਲੇ ਜਾਂਦੀਆਂ ਨੇ।
ਯਾਰ ਸਜ਼ਾ ਤਾਂ ਕਾਨੂੰਨੀ ਕਾਰਵਾਈ ਤਾਂ ਕਰਨੀ ਚਾਹੀਦੀ ਹੈ ਬੰਦਿਆਂ ਨੂੰ ਯਾਰ ਫੇਰ ਵੀ।
ਇਹ ਕੀ ਉਹਨਾਂ ਨੇ ਕੀ ਲਿਖਿਆ ਕਿ ਸੀ? ਇੱਕ ਤਾਂ ਇਨਸਾਨੀ ਜੂਨ ਚ ਆਏ ਨੇ ਵਿਚਾਰੇ, ਇਨਸਾਨੀ ਜੂਨ ਤੋਂ ਬਾਅਦ ਇਹ ਸਿਸਟਮ।
ਹੂੰ, ਸਹੀ ਹੈ।
ਮਾਪੇ ਦਾ ਕਹਿੰਦੇ ਜਿਗਰ ਦੇ ਟੁਕੜੇ ਹੁੰਦੇ ਬੱਚੇ, ਲੇਕਿਨ ਇਹ ਜਿਗਰ ਦੇ ਟੁਕੜੇ ਕਿੱਦਾਂ ਦੇ ਸੀਗੇ, ਸੱਟ ਕੇ ਚਲੇ ਗਏ ਨੇ?
ਗਲਤ ਗੱਲ, ਗਲਤ ਗੱਲ ਹੈ। ਮੈਂ ਤੇ ਬਹੁਤ ਨਿੰਦਿਆ ਕਰਦਾ ਇਸ ਚੀਜ਼ ਦੀ, ਬਹੁਤ ਜ਼ਿਆਦਾ ਨਿੰਦਿਆ।
ਇਹ Ludhiana ਸ਼ਹਿਰ ਤਾਂ ਜਾਈ ਗਲਤ ਰਿਹਾ ਵਾ।
ਬਿਲਕੁਲ, ਕੀ ਕਹਿ
ਨਾ ਨਾ, ਕਿੰਨੀ ਗਲਤ ਚੀਜ਼ ਹੈ ਆਹ?
ਬਹੁਤ ਜ਼ਿਆਦਾ ਸਰ ਗਲਤ ਚੀਜ਼ ਹੈ ਇਹ। ਇਨਕੁਆਰੀ ਹੋਣੀ ਚਾਹੀਦੀ ਹੈਗੀ ਹੈ ਪੂਰੀ। ਦੇਖੋ, ਜਿਹੜੇ ਬੱਚੇ ਸੁੱਟ ਕੇ ਗਏ, ਇੱਕ ਤਾਂ ਮਿਲ ਗਿਆ, ਇੱਕ ਤਾਂ ਲੱਭਿਆ ਨਹੀਂ ਹੈਗਾ ਹਲੇ ਤੱਕ। ਸਰਕਾਰ ਨੂੰ ਇਹ ਕੋਸ਼ਿਸ਼ ਤਾਂ ਕਰਨੀ ਹੈ, ਦੂਜੇ ਨੂੰ ਵੀ ਘੱਟੋ ਘੱਟ ਉਹਦਾ ਵਿਚਾਰ ਹੱਲ ਕਰੋ ਉਹਦਾ ਵਿਚਾਰੇ ਦਾ।
ਕਿੰਨੀ ਦੇਰ ਬਾਅਦ ਪੁਲਿਸ ਆਈ?
ਪੁਲਿਸ ਦਾ ਪਤਾ ਨਹੀਂ ਬਾਈ, ਅਸੀਂ ਵੀ ਹੁਣੇ 10 ਮਿੰਟ ਹੋਇਆ ਇਹਨੂੰ। ਹਾਂਜੀ।
ਬਿਲਕੁਲ, ਇਹ ਗੰਦਾ ਨਾਲਾ ਪਿੱਛੇ ਤੁਹਾਨੂੰ ਮੈਂ ਦਿਖਾ ਰਿਹਾ ਕਿ ਗੰਦਾ ਨਾਲਾ ਇਹ ਉਹ ਗੰਦਾ ਨਾਲਾ ਜਿਹਦੇ ਵਿੱਚ ਬੱਚੇ ਦੇ ਦੇਹ ਜਿਹੜੇ ਨੇ ਮਿਲਦੇ ਨੇ, ਕਿ ਬੱਚਾ ਜਿਹੜਾ ਇੱਥੇ ਸੱਟਿਆ ਹੁੰਦਾ ਵਾ, ਬੱਚੇ ਨੂੰ ਜਿਹੜਾ ਰੈਸਕਿਊ ਕਰ ਲਿੱਤਾ ਜਾਂਦਾ, ਪਤਾ ਨਹੀਂ ਮਰ ਗਿਆ ਕਿ ਜਿੰਦਾ ਵਾ।
ਬਿਲਕੁਲ, ਘੱਟੋ ਘੱਟ ਇੰਨੀ ਕਾਰਵਾਈ ਕਰੋ ਕਿ ਯਾਰ ਬੱਚਾ ਤਾਂ ਲੱਭੋ, ਬਾਅਦ ਚ ਦੇਖਾਂਗੇ ਕੀ ਹੁੰਦਾ।
ਲੇਕਿਨ ਇਹ ਗੰਦੇ ਨਾਲੇ ਦੇ ਵਿੱਚ ਪਹਿਲੇ ਵੀ ਇੱਕ ਬੱਚਾ ਜਿਹੜਾ ਮਿਲਦਾ ਵਾ, ਸ਼ਨੀ ਮੰਦਿਰ ਦੇ ਬਾਹਰ ਚਾਵਲ ਦੀ ਬੋਰੀ ਦੇ ਵਿੱਚ ਬੱਚਾ ਜਿਹੜਾ ਕੋਈ ਮੰਦਿਰ ਦੇ ਬਾਹਰ ਸੱਟ ਕੇ ਰੱਖ ਕੇ ਚਲਾ ਜਾਂਦਾ, ਮਰਿਆ ਬੱਚਾ ਮੁੰਡਾ ਹੁੰਦਾ ਵਾ, ਉਹ 'ਤੇ ਵੀ ਇਹ ਤਾਂ ਕੋਈ ਕਾਰਵਾਈ ਨਹੀਂ ਹੋਈ। ਲੇਕਿਨ ਗੰਦੇ ਨਾਲੇ ਦੇ ਵਿੱਚ ਚਸ਼ਮਦੀਦਾਂ ਦੇ ਕਹਿਣ ਦੇ ਮੁਤਾਬਿਕ ਦੋ ਬੱਚੇ ਸੀਗੇ, ਦੋਨੋਂ ਵਿੱਚੋਂ ਇੱਕ ਰੈਸਕਿਊ ਮਰ ਗਿਆ ਜਿਹੜਾ ਨਿਕਾਲ ਲਿੱਤਾ ਗਿਆ, ਲੇਕਿਨ ਹਜੇ ਵੀ ਇੱਕ ਵੀ ਜਿਹੜਾ ਅੰਦਰ ਹੈਗਾ ਵਾ। ਲੇਕਿਨ Ludhiana ਸ਼ਹਿਰ ਦੇ ਵਿੱਚ ਆਖਿਰ ਹੋ ਕੀ ਰਿਹਾ ਵਾ ਕਿ ਬੱਚਿਆਂ ਨੂੰ ਜਿਹੜਾ ਕਦੀ ਸ਼ਨੀ ਮੰਦਿਰ ਦੇ ਬਾਹਰ ਚਾਵਲ ਦੀ ਬੋਰੀ ਦੇ ਵਿੱਚ ਬੱਚੇ ਨੂੰ ਮਾਰ ਕੇ ਰੱਖ ਦਿੱਤਾ ਜਾਂਦਾ, ਨਵਜੰਮੇ ਬੱਚੇ ਨੂੰ। ਅੱਜ ਬੁੱਢੇ ਨਾਲੇ ਦੇ ਵਿੱਚ ਦੋ ਬੱਚਿਆਂ ਨੂੰ ਛੱਡ ਦਿੱਤਾ ਜਾਂਦਾ ਵਾ, ਲੇਕਿਨ ਇੱਕ ਨੂੰ ਬਚਾ, ਇੱਕ ਨੂੰ ਕੱਢ ਲਿੱਤਾ ਜਾਂਦਾ ਬਾਹਰ। ਲੇਕਿਨ ਇਹ ਸੰਸਾਰ ਦੀ ਕੀ ਲੀਲਾ, ਕੋਈ ਬੱਚੇ ਪਾਣ ਵਾਸਤੇ ਫਲ ਲੈ ਕੇ ਆਂਦਾ, ਕੋਈ ਦੁਆਵਾਂ ਮੰਗਦਾ, ਕੋਈ ਕਹਿੰਦਾ ਕਿ ਮੈਂ ਇੰਨੀ ਵਾਰ ਦਰਬਾਰ ਆਵਾਂਗਾ ਤੇ ਮੈਨੂੰ ਬੱਚੇ ਦੀ ਕੋਖ ਮੇਰੀ ਭਰਤੀ ਜਾਵੇ। ਜਿਨ੍ਹਾਂ ਦੀ ਕੋਖ ਨਹੀਂ ਭਰੀ ਜਾਂਦੀ ਉਹਨਾਂ ਨੂੰ ਜਾ ਕੇ ਪੁੱਛੋ, ਜਿਨ੍ਹਾਂ ਦੀ ਕੋਖ ਭਰੀ ਜਾਂਦੀ ਉਹ ਇੱਦਾਂ ਦੇ ਕੰਮ ਕਰਦੀਆਂ ਨੇ। ਲੇਕਿਨ ਪੁਲਿਸ ਤੋਂ ਵੀ ਅਸੀਂ ਇੱਕ ਆਸ਼ਵਾਸਨ ਲੈਂਦੇ ਹਾਂ ਕਿ ਪੁਲਿਸ ਵੀ ਲਗਾਤਾਰ ਇਹਨਾਂ 'ਤੇ ਕਾਰਵਾਈ ਕਰੇ, ਲੇਕਿਨ ਇਹ ਕੌਣ ਨੇ ਜਿਹੜੇ ਬੱਚਿਆਂ ਨੂੰ ਵੀ ਜਿਹੜੇ ਨੇ ਇਹ ਸੱਟ ਕੇ ਚਲੇ ਜਾਂਦੇ ਨੇ। Ludhiana ਕੈਮਰਾਮੈਨ ਧਰਮੇ ਨਾਲ ਵਿਸ਼ਾਲ ਕਪੂਰ, Ludhiana Live.